ਨੀ ਸਰਦਾਰਨੀਏ, ਤੁਹਾਡੀ ਦਰਾਣੀ ਹੋਣੀ ਬਹੁਤ ਸੋਹਣੀ, ਛੜਾ ਛੜਾ ਨਾ ਬੋਲਿਆ ਕਰ, ਚੰਗਾ ਨਹੀਂ ਲੱਗਦਾ।
ਅਜੇ ਤੱਕ ਤੇ ਆਈ ਨਹੀਂ, ਅਜੇ ਤੱਕ ਤੇ ਆਈ ਨਹੀਂ, ਛੜਾ ਹੀ ਬੈਠਾ ਵੇਖ ਲਾ।
ਕੋਈ ਨਹੀਂ, ਆ ਜੂਗੀ।
ਇਹ ਮੇਰੀ ਭੂਆ ਵਾ, ਅਸੀਂ ਸੋਹਣੀ ਲਿਆਉਣੀ ਆ।
ਹਾਏ ਹਾਏ, ਬਿਨਾਂ ਮਤਲਬ ਤੋਂ ਭੂਆ ਦੇ ਰਿਸ਼ਤੇ ਕੱਢੀ ਜਾਂਦਾ।
ਇਹਦੀ ਭੂਆ ਤੇ ਮੇਰੀ ਵੀ ਭੂਆ ਹੀ ਆ।
ਲੈ।
ਮੈਂ ਨੈਣੀ ਦੀ ਭੂਆ ਵਾ ਨਾ, ਤਾਂ ਕਰਕੇ ਕਹਿਣ ਡਿਆ ਪਿਆ ਵਾ।
ਨਾ ਤੂੰ ਨੈਣੀ ਦੀ ਭੂਆ ਨਾ ਤਾਂ ਉਹਦੀ ਭੂਆ ਕਿੱਥੋਂ ਬਣ ਗਈ ਤੂੰ?
ਇਹ
ਮੈਂ ਮੈਨੂੰ ਨਾ ਭੂਆ ਕਹਿ, ਜਾ ਆਪਣੇ ਘਰ ਨੂੰ।
ਚਲ ਉੱਠ ਤਾਂ ਇੱਥੋਂ, ਚੱਲ ਅੰਦਰ।
ਸੌ ਰੁਪਇਆ ਲਿਆ ਹੁਣ।
ਇਹਦਾ ਤੇ ਨਾ ਸਰਿਆ ਪਿਆ ਕੋਈ ਹਾਲ ਨਹੀਂ, ਉਹ ਜਿਹੜੀ ਭਾਲਦਾ ਹੀ ਬਸ।
ਕਿੱਥੇ ਰਹਿੰਦੀਆਂ ਜੀ ਤੁਸੀਂ?
ਨਾਲੇ ਚੌਲ ਵੀ ਲੈ ਆਵੀਂ ਥੋੜੇ।
ਆਹੋ
ਕਿੱਥੇ ਰਹਿੰਦੀਆਂ ਤੁਸੀਂ?
ਸਾਰਾ ਕੁਝ ਲੈ ਜਾ ਹੁਣ ਇਹਦੇ ਕੋਲ ਇੱਕੋ ਦਿਨ ਨਾ।
ਲਿਆ ਦੇ ਡਰਮੀ ਚੁੱਕ ਕੇ, ਲਿਆ ਦੇ ਡਰਮੀ ਇਹਨੂੰ ਚੁੱਕ ਕੇ ਇਹਨੂੰ।
ਸੁਣ ਲਾ।
ਮੈਂ ਤੁਹਾਨੂੰ ਬਾਹਰ ਮਿਲਦਾ ਵਾਂ।
ਲਿਆ ਹਾਂ ਭਲਾ, ਫੜ ਤੇ ਮੁੰਗਲਾ ਦੇ ਦੁਆਲੇ। ਇੱਕ ਇਹ ਜਿਹੋ ਜਿਹੀਆਂ।
ਚਲੋ ਉੱਠੋ ਉੱਠੋ ਗਾ, ਨਿਕਲੋ ਆ, ਚੁੱਕੋ ਟੱਬ ਜੇ ਆਪਣੇ ਚੁੱਕੋ।
ਚਲੋ ਉੱਠੋ ਇੱਥੋਂ, ਚੌਲ ਮੰਗਦੀਆਂ ਵਾ, ਮਿਹਨਤਾਂ ਕਰਦੇ ਸਾਡੇ ਲੱਕ ਰਹਿ ਜਾਂਦੇ, ਚੌਲ ਮੰਗਦੀਆਂ।
ਦਾਤਣ ਨੀ ਦਿਖਾ ਦੀ ਇਹਨਾਂ ਨੂੰ, ਦਾਤਣ ਨਹੀਂ ਹੁੰਦੀ।
ਦਾਤਣ ਕਰ ਲੋ, ਦਾਤਣ ਕਰ ਲੋ, ਲਿਪਸਟਿਕ ਨਾ ਲਾਓਗੀਆਂ, ਰੰਗ ਚੜਦਾ ਬੜਾ ਗੂੜਾ, ਕਰਕੇ ਵੇਖ ਲਓ।
ਹਾਂ ਹਾਂ
ਸਵਾਦ ਆ, ਖੁਸ਼ਬੂ ਹੁੰਦੀ ਆ।
ਹੈ ਬੜੀ ਸੋਹਣੀ ਆਉਣ ਤੇ ਬੜੀ ਸੋਹਣੀ ਡਈ, ਵੇਖ ਲਾ।
ਰੰਗ ਬਹੁਤ ਆਉਂਦਾ ਆ ਇਹਦਾ।
ਚੱਲ ਦੇ ਦੇ ਥੋੜੀ ਜਿਹੀ ਹੋਰ ਦੇ ਦੇ। ਚਲ ਗਈ ਉਹ, ਚਲ ਗਈ ਉਹ ਵੀ।
ਆ ਲੋ, ਵੀਹ ਰੁਪਏ ਲਿਆ ਦੋ,
ਇਹ ਜਾ ਕੇ ਕਿਤੇ ਚੌਲ ਨਾ ਲਿਆਉਂਦਾ ਹੋਵੇ।
ਉਹ ਨਹੀਂ ਲਿਆਉਂਦਾ, ਮੈਂ ਜਿੰਦੇ ਲਾਏ ਆ।
ਵੀਹ ਰੁਪਏ ਦੇ ਦੋ। ਆ ਦਸ ਦਸ ਰੁਪਏ ਦੋਵਾਂ ਦੇ।
ਹੈ ਆ ਜਾ ਨੀ, ਆ ਪੰਜਾਂ ਰੁਪਈਆਂ ਦੀ ਤਾਂ ਉਹਦਾ ਹੀ ਦੇ ਦਿੰਦੇ ਨਾਲ ਹਰ ਇੱਕ ਸਮਾਨ ਦੇ ਨਾਲ। ਲਿਆ ਮਾਸਾ ਹੋਰ ਫੜਾ।
ਵੇਖ ਲਾ।
ਨਹੀਂ ਹੁਣ ਫਿਰ ਤੁਸੀਂ ਪਹਿਲਾਂ ਹਾਂ ਦਸ ਰੁਪਏ ਦੇ ਦੋ।
ਨਹੀਂ ਆ ਵੀਹਾਂ ਦੀ ਹੈਗੀ, ਵੀਹਾਂ ਦੀ ਹੈਗੀ ਆ ਦਾਤਣ।
ਆ ਕਿੰਨੇ ਦਾ ਵਾ?
ਇਹ ਦੋ ਸੌ ਦਾ।
ਰੁਪਈਏ ਪੰਜਾਹ ਲੈਣੇ ਤੇ ਲੈ ਗੱਲ ਕਰ।
ਕਣਕ ਲੈਣੀ ਇਹਦੇ ਵੰਡੇ ਦੀ,
ਕਣਕਾਂ ਲੱਭਣ ਦੀ, ਕਣਕਾਂ ਸਾਡੀਆਂ ਮੰਡੀਆਂ ਜਾਂਦੀਆਂ ਵਾ, ਕਣਕਾਂ ਨੀ ਅਸੀਂ ਘਰ ਰੱਖਦੇ ਤੁਹਾਡੇ ਵਾਸਤੇ ਵਾਂਗੂ।
ਹਾਏ ਹਾਏ ਨੀ ਵੇ।
ਭੜੋਲਿਆਂ ਚ ਹੋਣੀਆਂ ਹੀ ਆ।
ਭੜੋਲੇ ਸਾਡੇ ਆ, ਆਟਾ ਪੀਸਿਆ ਪਸਾਇਆ ਸਾਡਾ ਵਾ। ਅਸੀਂ ਮਿਹਨਤਾਂ ਨੀ ਕਰਦੇ ਹੁਣ, ਮਿਹਨਤਾਂ ਕੌਣ ਕਰਦਾ?
ਚਲੋ ਸਰਦਾਰਨੀ ਨੇ ਰਾਜੀ ਰਹੋ, ਰਾਜੀ।
ਤਾਂ ਆ ਲੈ ਪੰਜਾਹ ਰੁਪਈਏ ਦੇ।
ਨਹੀਂ ਨਹੀਂ, ਰਹਿਣ ਦੇ।
ਨਹੀਂ ਚੱਲ ਦੇ ਜਾ, ਹੁਣ ਆਈ ਆ ਤੇ ਏਡੀ ਮਿਹਨਤ ਕਰਕੇ।
ਹੂੰ ਲਿਆ ਮੈਂ ਜਾਨੀ।
ਨਹੀਂ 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 ਭੈਣੇ,
ਆ ਵੀ ਦੇ ਜਾ ਮਾੜਾ ਜਿਹਾ, ਵੀਹ ਰੁਪਈਏ ਤੇ ਲੈ ਲਾ।
ਨਹੀਂ ਨਹੀਂ
ਨਾ ਸਰਦਾਰਨੀਏ, ਅਸੀਂ ਕੋਈ ਘਰੋਂ ਕੱਢੇ ਹੋਏ ਨਹੀਂ ਆ, ਦੇ ਦੋ ਤੁਸੀਂ।
ਸੋਹਣੀਆਂ ਰਹਿਣ ਦੇ, ਬਥੇਰੀਆਂ ਆ ਜਾਣਗੀਆਂ, ਐਵੇਂ ਪੈਸੇ ਖਰਚ ਖਰਾਬ ਕਰਨੇ ਵਾਧੂ ਦੇ।
ਲੈ ਫੜਾ ਨਾ ਫਿਰ
ਨਹੀਂ ਇੰਨਾ ਕੁ ਲੈ ਲੈਂਦੇ।
ਚੱਲ ਇੱਕ ਲੈ ਲੈ, ਤੇਰੀ ਬੋਣੀ ਕਰਾ ਦਿੰਨੀ ਆ। ਪਾਬੰਦੀਆਂ ਕਦੋਂ ਦੀਆਂ ਸੰਗ ਫੜ ਕੇ ਤੁਹਾਡੇ ਬਹਿ ਬਹਿ ਕੇ। ਬਹਿ ਜਾਓ ਇੱਥੇ, ਲਿਆ ਦਿੰਨੇ ਤੁਹਾਨੂੰ।
ਦੋ ਸੌ ਰੁਪਇਆ ਲੈ ਆਓ, ਦੋ ਸੌ।
ਰੁਪਈਆ ਪੰਜਾਹ ਆਉਣਾ ਹੀ ਬਸ। ਚੱਲ ਹਾਏ ਭਰਾ, ਸਮੈਲ ਬੜੀ ਦਾ ਪਰ ਬਾਲਟਾ ਬੜਾ ਵਧੀਆ ਈ।
ਹਾਏ ਹਾਏ ਨੀ ਦਾਤਣ ਸਮੈਲ ਤੇ ਬੜੀ ਸੋਹਣੀ, ਪਰ ਮੂੰਹ ਚ ਪਾਇਆ ਕੌੜੀ, ਮੇਰਾ ਮੂੰਹ ਹੀ ਕੌੜਾ ਹੋ ਗਿਆ।
ਹਾਏ ਕੋੜੀ ਹੁੰਦੀ ਆ, ਜਿਆਦੀ ਕੋੜੀ ਹੋਵੇ ਤੇ ਫੇਰ ਹੀ ਰੰਗ ਦਿੰਦੀ ਆ। ਇਹ ਨਾ ਤੇ ਨਾ ਬੁੱਲ ਵੀ ਬੜੇ ਸੋਹਣੇ ਹੋ ਜਾਂਦੇ ਆ ਹਾਲ।
ਪਤਾ ਬਾਲਟਾ ਵਧੀਆ ਹੀ,
ਇਹ ਸਰਦਾਰਨੀ ਗੱਲਾਂ ਫੇਰ ਕਰ ਲਿਓ, ਪਹਿਲਾਂ ਪੈਸੇ ਦੇ ਦਿਓ, ਅਸੀਂ ਹੋਰ ਵੀ ਕਿਸੇ ਘਰੇ ਜਾਣਾ।
ਬਾਲਟਾ ਹੈ ਵਧੀਆ ਹੀ।
ਆਹੋ ਰੁਪਈਆ ਪੰਜਾਹ ਹੀ ਦੇਣੇ, ਜ਼ਿਆਦੇ ਨਹੀਂ ਦੇਣੇ।
ਵੇਖ ਕਿੰਨਾ ਸੋਹਣਾ। ਤੂੰ ਰੱਖੇ ਨੀ ਜਿਹੜੇ ਪੰਜਾਹ ਕੱਲ ਦੇ ਸਬਦੇ ਚ ਬਚੇ ਸੀ, ਜਾ ਲਿਆ ਕੇ ਦੇ।
ਨੈਣੀ
ਹਾਏ ਮੈਂ ਖਰਚ ਲਈ ਆ, ਤੁਸੀਂ ਲਿਆ ਦੋ ਹੁਣ, ਫੇਰ ਕਰ ਲਾਂਗੇ, ਫੇਰ ਕਰ ਲਾਂਗੇ ਆਪਾਂ, ਫੇਰ ਕਰ ਲਾਂਗੇ, ਤੁਸੀਂ ਲਿਆ ਦੋ,
ਲੈ ਤੂੰ ਸੌ ਪੰਜਾਹ ਤੇ ਰੱਖ ਲਿਆ ਕਰ ਔਖੇ ਵੇਲੇ ਕਿਤੇ, ਉਹ ਵੀ ਵਰਤ ਛੱਡਦੀ ਫੜ ਕੇ।
ਨਹੀਂ ਸਰਦਾਰਨੀਓ, ਲੜੋ ਨਾ, ਸਾਡਾ ਬਾਲਟਾ ਦੇ ਦਿਓ।
ਫੇਰ ਕਰ ਲਾਂਗੇ।
ਨੀ ਭੂਆ, ਆ ਪਾਪੀ ਪੇਟ ਦਾ ਸਵਾਲ ਵਾ, ਨਹੀਂ ਤੇ ਕੌਣ ਆਵੇ ਇਹਨਾਂ ਦੀਆਂ ਗੱਲਾਂ ਚ।
ਨੈਣੀ ਨੈਣੀ ਮੈਂ ਤੇ ਬਿਮਾਰ ਹੋ ਜਾਣਾ, ਮੈਨੂੰ ਤੇ ਗਰਮੀ ਬਹੁਤ ਲੱਗਣ ਡਈ ਆ। ਤੇ ਬਾਲਟਾ ਵੀ ਲੈ ਗਈਆਂ, ਪੈਸੇ ਵੀ ਨਹੀਂ ਲੈ ਕੇ ਆਉਣ ਡਈਆਂ।
ਇਹ ਸਰਦਾਰਨੀ ਆ ਜਾ ਨਾ।
ਚੱਲ ਬਹਿ ਜਾ ਫਿਰ ਇੱਥੇ। ਹਾਏ ਭੂਆ, ਮੈਨੂੰ ਤਾਂ ਨੀਂਦ ਆਉਣ ਲੱਗ ਗਈ।
ਵੇਖ ਲੈ ਪੈਸਾ ਕੀ ਚੀਜ਼ ਈ ਓ, ਹੱਥੋਂ ਕੱਢਣ ਨੂੰ ਦਿਲ ਨਹੀਂ ਕਰਨ ਡਿਆ ਮੇਰਾ।
ਨੈਣੀ ਇਹਨਾਂ ਨੇ ਬਾਲਟਾ ਵੀ ਰੱਖ ਲਿਆ ਤੇ ਪੈਸੇ ਵੀ।
ਆਹੋ ਚੱਲ ਦੇਣੇ ਪੈਣੇ ਆ।
ਲੈ ਪੰਜਾਹ ਰੱਖ ਲੈ ਤੇ ਪੰਜਾਹ ਵਾਪਸ ਕਰ ਦੇ। ਲੈ
ਜਾ ਵਾਪਸ ਕਰ ਦੇ ਹੁਣ।
ਦੋ ਜਾਣੀਆਂ।
ਨਹੀਂ ਭੈਣਾ, ਪੰਜਾਹ ਵਾਪਸ ਕਰ ਦੇ ਤੂੰ ਤਾਂ ਕੁੱਟੀ ਨਾ।
ਮੇਰੀ ਗੱਲ ਸੁਣੋ, ਇਹ ਸੌ ਦਾ ਹੀ ਮਿਲਣਾ ਪਰ ਸਰਦਾਰਨੀਏ, ਨਹੀਂ ਤੇ ਸਾਡਾ ਬਾਲਟਾ ਲਿਆ ਦੋ। ਅਸੀਂ ਤੇ ਜੇ ਬੋਣੀ ਨਹੀਂ ਕੀਤੀ।
ਨਹੀਂ ਸਰਦਾ, ਇੰਨਾ ਵੱਡਾ ਤੇਰਾ ਘਰ ਤੇ ਤੂੰ ਇੱਕ ਬਾਲਟਾ ਲੈ ਗਈ, ਦਾਤਨ
ਤੇ
ਜਿਹੜਾ ਐਡਾ ਵੱਡਾ ਮੇਰਾ ਘਰ ਵਾ ਨਾ, ਐਵੇਂ ਨਹੀਂ ਬਣਿਆ।
ਲੈ ਗਈ,
ਪਤਾ ਕਿੰਨੇ ਪੈਸੇ ਲੱਗਦੇ, ਕਿੰਨੀ ਮਿਹਨਤ ਕਰਨੀ ਪੈਂਦੀ ਹੈ, ਫੇਰ ਜਾ ਕੇ ਐਡਾ ਵੱਡਾ ਘਰ ਬਣਦਾ ਵਾ। ਪੰਜਾਹ ਰੁਪਏ ਵਾਪਸ ਕਰ ਮੇਰੇ।
ਨੈਣੀ
ਨਾਲੇ ਤੁਹਾਡੇ ਛੜੇ ਦਾ ਹੱਥ ਵੇਖਿਆ।
ਤੇ ਤੈਨੂੰ ਕਿਹਾ ਸੀ ਮੈਂ ਛੜੇ ਦਾ ਹੱਥ?
ਉਹ ਛੜੇ ਕੋਲ ਆਵੀਂ ਹੁਣ ਫਿਰ ਤੂੰ।
ਆਹੋ।
ਨੈਣੀ ਨੈਣੀ ਇੰਨਾ ਵੱਡਾ ਘਰ ਤੇ ਦਿਲ ਇਹਨਾਂ ਦਾ ਇੰਨਾ ਕੁ ਜਿੰਨਾ
ਉਹਦੇ ਵਿਹਲਾ ਵਾ ਤੇ ਨਾਲ ਤੂੰ ਵੀ ਵਿਹਲੀ। ਤੂੰ ਰਹਿਣ ਦੇ, ਜਿੱਦਾਂ ਦਾ ਸਾਡਾ ਦਿਲ ਹੈਗਾ ਨਾ ਚੰਗਾ ਵਾ, ਤੂੰ ਚ ਵਗਦੀ ਹੋ, ਚੱਲ ਨਿਕਲ।
ਨਹੀਂ ਪੈਸੇ ਤੇ ਲੈਣਾ ਮੈਂ ਆਪਣੇ ਪੰਜਾਹ ਰੁਪਈਏ।
ਭੂਆ, ਦਿਲ ਲੱਗਦਾ ਚਿੜੀ ਦਾ ਪਾਤਾ।
ਨਹੀਂ ਮੇਰੀ ਗੱਲ ਸੁਣ, ਨਹੀਂ ਮੇਰੀ ਗੱਲ ਸੁਣ, ਪੈਸੇ ਰਹਿਣ ਦੇ, ਦਾਤਨ ਡੱਲੀ, ਦਾਤਨ ਬੜੀ ਵਧੀਆ ਆ।
ਚਿੜੀ ਦਾ ਹੀ ਦਿਲ।
ਮੇਰੀ ਗੱਲ ਸੁਣ, ਆ ਦਾਤਨ ਫੜਾਈ ਮਾੜੀ ਜੀ, ਹੋ ਬਗਲੇ ਵੇਖਾਂ ਸੀ ਕਿੱਦਾਂ ਦੀ ਸਮੈਲ ਆ।
ਚੱਲ ਲੈ ਲਓ।
ਹਾਏ ਆਹ ਕੀ ਪਰਾਂਦੇ?
ਨੀ ਭੈਣੀ, ਤੂੰ ਹੀ ਜੋ ਜਿੱਦਾਂ ਦੇ ਪੈਸੇ ਦੇਣੇ ਨਾ ਉਹੋ ਜਿਹੀ ਚੀਜ਼ ਮਿਲਣੀ।
ਆਏ ਹਾਏ ਵਿਖਾ ਹੀ ਦੇ ਹਾਂ, ਮਰ ਮਰ ਜਾਂਦੀਆਂ ਤੁਸੀਂ ਤੇ।
ਆਹ ਲੈ ਲਓ ਦਾਤ, ਨਹੀਂ ਨਹੀਂ, ਆਹ ਲੈ ਲਓ ਦਾਤਣ ਬਸ।
ਅੱਜ ਪੈਸੇ ਹੈ ਨਹੀਂ ਤੁਹਾਡੇ ਕੋਲ।
ਅੱਧੇ ਪੈਸੇ ਰੱਖਿਓ, ਫੇਰ ਆਵਾਂਗੇ।
ਹੂੰ।
ਹਾਏ ਮੈਂ ਮਰ ਜਾ।
ਤੁਸੀਂ ਤੇ ਫਿਰ ਖਾਣ ਪੀਣ ਦੀਆਂ ਹੀ ਜੇ, ਜਿੱਧਰੋਂ ਮਿਲ ਗਿਆ ਉੱਧਰ ਹੀ ਚਲ ਗਈਆਂ ਬਸ। ਚੱਲ ਨੀ ਗੇਟ ਮਾਰ ਛੱਡਿਆ ਕਰ, ਤੈਨੂੰ ਕਿੰਨੀ ਵਾਰੀ ਸੋਹਣੀਆ ਕਿਹਾ ਵਾ, ਕੇਸ ਮਾਰ ਛੱਡਦੀ ਆ।
ਬਾਹਰ ਮਾਰ ਬੂਆ। ਅੱਗੇ ਨਹੀਂ ਮਾਰਿਆ, ਹੁਣ ਮਾਰਨਾ ਹੀ ਪੈਣਾ ਵਾ। ਬਾਬਾ ਲੰਦਾ ਆ ਗਿਆ ਤੇ ਉਹ ਵੇਖ ਮਾਰ ਕਿੱਦਾਂ ਬੈਠਾ ਢਾਸਾਂ ਲਾ ਕੇ ਹੱਥ ਵਗਾਉਣ ਡਿਆ।
ਉਹ ਛੜੇ ਵੱਲ ਧਿਆਨ ਰੱਖਿਆ ਕਰ, ਉਹਦਾ ਨਹੀਂ ਪਤਾ,
ਪੰਜਾਹ ਭਾਵੇਂ ਓਦਾਂ ਮੋੜ ਹੀ ਦਿੰਦੀਆਂ, ਉਹ ਹੱਥ ਦੇ ਵੀ ਲੈ ਗਈਆਂ ਈ। ਪੈ ਗਈ ਨਾ ਚੱਟੀ ਸਾਨੂੰ। ਅਸੀਂ ਤੇ ਸਗੋਂ ਇਹਦੇ ਨਾਲੋਂ
ਉਹਦਾ ਧਿਆਨ ਰੱਖਿਆ ਕਰ, ਇਹੋ ਜਿਹਾ ਤਾਂ ਨਹੀਂ ਪਤਾ ਸਾਡਾ ਘਰ ਲੁਟਾ ਦੇਣਾ ਈ ਇਹਨੇ।
ਰੱਖਣਾ ਹੀ ਪੈਣਾ ਹੁਣ ਧਿਆਨ।
ਆਹੋ
ਨੀਂਦਾ ਤੁਸੀਂ ਵੀ ਡਾਓ ਤੇ ਮੈਂ ਵੀ ਡਾਵਾਂ। ਚਲ ਆ ਜਾ ਹੁਣ।
ਮੇਰੀ ਤਾਂ ਡਾਉਣੀ ਆ, ਤੂੰ ਆਪਣੀ ਨੀ ਨਾ ਡਾਉਂਦੀ।
ਲੈ ਲੈ ਵੀ ਭਾਬੀਆਂ ਇੰਨੀਆਂ ਚੜੇਲਾਂ ਵਣਾ ਭਜਾ ਹੀ ਦਿੱਤੀਆਂ ਜਾਂਦੀਆਂ। ਮਹਾਂ ਗਰੀਬ ਦੀ ਗੱਲ ਬਣਦੀ ਆ, ਇਹਨਾਂ ਕੋ ਨਹੀਂ ਜਰੀ ਜਾਂਦੀ। ਉਦਾਂ ਹੈ ਬੜੀ ਸੋਹਣੀ। ਪਤਾ ਲਾਉਣਾ ਕਿੱਥੇ ਬੈਠੇ ਆ ਇਹਨਾਂ ਨੇ ਡੇਰਾ ਇਹਨਾਂ ਦਾ। ਵੇਖਦੀ ਹੈਗੀ ਨੀ ਭਾਬੀਆਂ, ਮੈਂ ਮਗਰ ਜਾਵਾਂ ਇਹਨਾਂ ਦੇ।
ਉਹ ਮਿਸਤਰੀ ਨਹੀਂ ਖਾਣੀ ਫਿਰ ਤੁਸੀਂ? ਉਹ ਨਹੀਂ ਪੀਣੀ ਚਾਹ? ਚਲੋ ਕੋਈ ਨਹੀਂ, ਜਿਹਦਾ ਹੋਊਗਾ ਰਲਿਆ ਆਊਗਾ ਚਲਿਆ, ਗੱਲ ਹੀ ਕੋਈ ਨਹੀਂ, ਮੈਂ ਫਿਰ ਖਾਣਾ ਆ। ਚਾਹ ਬਣਾਈ ਸੀ ਆਂਦੇ ਨਾ ਹੀ ਕਰਕੇ ਮਿਸਤਰੀ ਵੀ ਮੈਂ ਨਾ।
ਬਾਲਟਿਆਂ ਨੂੰ ਥੱਲੇ ਲਵਾ ਲੋ।
ਨੀ ਭੂਆ, ਮੇਰੀ ਤਾਂ ਭੁੱਖ ਨਾਲ ਜਾਨ ਨਿਕਲਦੀ ਆ।
ਤੇ ਭੁੱਖ ਲੱਗੀ ਆ ਤੇ ਆ ਇੱਧਰ ਵੇਖ ਮਿਸਤਰੀ ਲੱਗੇ ਆ, ਖਰਿਆ ਇਹਨਾਂ ਦੀ ਰੋਟੀ ਰਾਟੀ ਇੱਥੇ ਪੱਕਦੀ ਹੋਣੀ ਆ ਤੇ ਆਪਾਂ ਵੀ ਦੋ ਖਾ ਲੈਨੇ ਆ।
ਨਹੀਂ, ਜਿਨ੍ਹਾਂ ਦੇ ਘਰ ਮਿਸਤਰੀ ਲੱਗੇ ਹੁੰਦੇ ਉਹ ਤੇ ਆਪ ਹੀ ਬੜੇ ਤੰਗ ਹੁੰਦੇ ਆ।
ਚੱਲ ਨੈਣੀ, ਵੇਖਣ ਚ ਕੀ ਹਰਜ ਵਾ? ਜੇ ਰੋਟੀ ਨਾ ਦੇਣਗੇ ਖਾਣ ਨੂੰ, ਘਰ ਨੂੰ ਤਾਂ ਮੁੜਨ ਨੂੰ ਦੇਣਗੇ ਨਾ ਸਾਨੂੰ, ਆਪਾਂ ਘਰ ਤੇ ਆਪਣੇ ਆਵਾਂਗੇ ਹੀ।
ਅੱਗੇ ਏਡੇ ਵੱਡੇ ਘਰ ਦੇ ਵਿੱਚੋਂ ਨਾ ਕੁਛ ਮਿਲਿਆ ਤੇ ਇੱਥੋਂ ਨਿੱਕੇ ਜਿਹੇ ਚੋਂ ਕੀ ਮਿਲਣਾ ਆ? ਜਾ ਤੂੰ ਜਾ ਕੇ ਵੇਖਿਆ ਭੂਆ, ਮੈਂ ਫਿਰ ਇੱਥੇ ਹੀ ਖੜਦੀ ਆ।
ਨੈਣੀ, ਕੋਈ ਗੱਲ ਨੀ ਗੀ ਇਦਾਂ ਦੀ, ਉਹ ਵੱਡਾ ਘਰ ਤੇ ਭੁੱਖ ਦਾ ਡਰ, ਏਦਾਂ ਦੇ ਕਈ ਵਾਰ ਬਹੁਤ ਚੰਗੇ ਹੁੰਦੇ ਬੰਦੇ। ਆ ਜਾ ਖਾਂ, ਦੋ ਦੋ ਖਾ ਲਾਂਗੇ।
ਚੱਲ ਭੂਆ।
ਪੀਪਿਆਂ ਨੂੰ ਢੱਕਣ ਲਵਾ ਲੋ।
ਜਾ ਭੂਆ, ਇੱਥੇ ਤੇ ਓਦਾਂ ਹੀ ਮੈਨੂੰ ਖਾਲੀ ਖੋੜ ਜਾਪਦਾ ਵਾ, ਜਾ ਵੇਖ ਲਿਆ।
ਤੇ ਨੈਣੀ ਚੱਲ ਫਿਰ ਨੈਣੀ ਮੈਂ ਵੇਖਦੀ ਆ, ਤੇ ਜੇ ਹੋਊ ਨਾ ਕੁਛ ਫਿਰ ਤੈਨੂੰ ਮੈਂ ਆਵਾਜ਼ ਮਾਰਦੀ ਆ।
ਹੂੰ ਕੋਈ ਰੋਟੀ ਰਾਟੀ ਪੁੱਛ ਲਿਆਵੀਂ।
ਰੋਟੀ ਪੁੱਛੂਗੀ, ਤੂੰ ਨਹਿਰ ਦੇ ਕੰਢੇ ਨਾ ਖੜੀ ਹੋ, ਇੱਥੇ ਕ ਜੇ ਹੋ ਜਾ, ਸੌ ਰਾਹੀ ਪਾਤੀ ਲੰਘਦੇ ਆ, ਇੰਨੀ ਸ਼ੈਲ ਨੂੰ ਕਿਤੇ ਕੋਈ ਉਂਗਲ ਨਾ ਕਰ ਜੇ, ਇੱਥੇ ਖਲੋ ਜਾ।
ਚੱਲ ਕੋਈ ਨਾ ਭੂਆ, ਇੱਥੇ ਖਲੋਣੀ।
ਸ਼ੈਲ ਜਵਾਨ ਵਾ ਮੇਰੀ ਭਤੀਜੀ ਕਿਤੇ। ਸਰਦਾਰਾ, ਸਤਿ ਸ੍ਰੀ ਅਕਾਲ ਸਰਦਾਰਾ।
ਸਤਿ ਸ੍ਰੀ ਅਕਾਲ। ਆ ਜਾਓ ਇੱਥੇ ਬਹਿ ਜਾਓ।
ਨਹੀਂ ਕੋਈ ਨਹੀਂ ਸਰਦਾਰਾ, ਆਪਾਂ ਇੱਥੇ ਹੀ ਬਹਿ ਜਾਣਾ ਵਾ। ਆਹ ਮੋਟਰਸਾਈਕਲ ਸਰਦਾਰਾ ਤੇਰੇ ਆ?
ਉਹ ਮਿਸਤਰੀ ਲੱਗੇ ਆ,
ਅੱਛਾ
ਉਹਨਾਂ ਦੇ ਆ।
ਠੀਕ ਆ ਸਰਦਾਰਾ। ਤੇ ਗੱਲ ਸੁਣ, ਰੋਟੀ ਪਾਣੀ ਤੇਰੇ ਇਕੱਲੇ ਵਾਸਤੇ ਆ ਕਿ ਹੋਰ ਵੀ ਕਿਸੇ ਵਾਸਤੇ ਆ?
ਮਿਸਤਰੀਆਂ ਨੇ ਲਿਆਂਦੀ ਸੀ, ਆਂਦੇ ਨਹੀਂ ਖਾਣੀ।
ਅੱਛਾ ਠੀਕ ਆ।
ਮੈਂ ਖਾਣ ਲੱਗਾ, ਤੁਹਾਨੂੰ ਵੇਖ ਲਿਆ, ਮਨ 'ਚ ਇੱਕ ਚਾਅ ਜਿਹਾ ਚੜ ਗਿਆ।
ਅੱਛਾ
ਇਹ ਸ਼ੁਕਰ ਆ ਮੇਰੇ ਘਰ ਵੀ ਕਿਸੇ ਔਰਤ ਨੇ ਪੈਰ ਪਾਇਆ।
ਅੱਛਾ ਸਰਦਾਰਾ, ਇੰਨੀ ਤੇਰੀ ਉਮਰ ਹੋ ਗਈ ਆ, ਔਰਤ ਹੈ ਨੀ ਤੇਰੀ?
ਔਰਤ ਹੁੰਦੀ ਤੇ ਮੈਨੂੰ ਕੀ ਲੋੜ ਸੀ ਹੱਥ ਲੂਣ ਦੀ।
ਚਲੋ ਕੋਈ ਨਹੀਂ ਸਰਦਾਰਾ, ਸਭ ਕੁਝ ਹੋ ਜਾਊਗਾ ਚੰਗਾ। ਕੋਈ ਪੀਪੇ ਹੈਗੇ ਆ? ਕੋਈ ਬਾਲਟਿਆਂ ਬੂਲਟਿਆਂ ਨੂੰ ਥੱਲੇ ਲਾਉਣ ਵਾਲੀ ਕੋਈ ਚੀਜ਼ ਹੈਗੀ? ਕਰਾਉਣਾ ਕੰਮ ਕੋਈ?
ਬਾਲਟਿਆਂ ਨਾਲ ਕੰਮ ਕਰਨ ਵਾਲੀ ਹੈ ਨੀ ਗੀ, ਤੇ ਬਾਲਟੇ ਕਿੱਥੋਂ ਆਉਣੇ ਆ?
ਚੁੱਲ੍ਹੇ ਬਣਾ ਲਾ, ਆ ਇੱਟਾਂ ਦਾ ਚੁੱਲ੍ਹਾ ਬਣਾਇਆ ਨਾ, ਪੀਪਾ ਦੇ ਦੇ, ਵਧੀਆ ਚੁੱਲ੍ਹਾ ਬਣਾ ਦਿੰਨੇ ਆ।
ਮੈਂ ਇੱਕ ਆਸ ਰੱਖੀ ਆ ਕਿ ਜਦੋਂ ਮੇਰਾ ਵਿਆਹ ਹੋਇਆ ਨਾ, ਉਹ ਆਪੇ ਆਣ ਕੇ ਆਪਣੀ ਮਰਜ਼ੀ ਦੇ ਬਣਾ ਲੂਗੀ ਤੇ ਮੈਂ ਇਦਾਂ ਹੀ ਸਾਰ ਲੈਣਾ।
ਅੱਛਾ, ਚੱਲ ਠੀਕ ਆ ਸਰਦਾਰਾ, ਠੀਕ ਆ ਫੇਰ ਸਰਦਾਰਾ, ਫੇਰ ਰੋਟੀ ਸਾਨੂੰ ਖਵਾਲ ਦੇ ਅੱਗੇ ਕਿ ਮੇਰੀ ਭਤੀਜੀ ਵੀ ਆ।
ਉਹ ਕੁੜੀ ਕੌਣ ਆ?
ਨੈਣੀ ਆ ਜਾ, ਪ੍ਰਸ਼ਾਦਾ ਹੈਗਾ ਵਾ?
ਆਜੋ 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 ਆਜੋ, ਇਹ ਗਰੀਬ ਦੇ ਘਰੋਂ ਜੋ ਕੁਛ ਮਿਲਦਾ ਖਾ ਲਓ।
ਹੈਗਾ ਪ੍ਰਸ਼ਾਦਾ ਸਰਦਾਰਾ?
ਆਜੋ, ਆ ਲੋ ਆ ਲੋ ਆ ਲੋ ਚਾਹ, ਆ ਲੋ ਚਾਹ,
ਨੈਣੀ ਆ ਜਾ।
ਨਹੀਂ ਭੂਆ, ਮੇਰੇ ਤੇ ਮੂੰਹ 'ਚ ਪਾਣੀ ਆ ਗਿਆ।
ਆ ਲੋ। ਲੈ ਪੁੱਤ ਵੇ ਤੂੰ ਲੈ ਲਾ, ਆ ਲੋ ਚਾਹ ਪਾਓ, ਆ ਲੋ ਬਣਾ।
ਸ- ਸਰਦਾਰਾ ਆ ਇੱਕ ਬੁਰਕੀ ਕਿਹਦੀ ਜੂਠੀ ਪਈ ਆ?
ਬੁਰਖੀ ਜੂਠੀ ਨਹੀਂ ਗਈ ਏ, ਮੈਂ ਖਾਣ ਲੱਗਾ ਸੀ ਤੇ ਕੋ ਰੂਹਾਨੀ ਚਿਹਰਾ ਦੇਖਿਆ ਤੇ ਮੇਰੇ ਹੱਥੋਂ ਬੁਰਕੀ ਡਿੱਗ ਪਈ।
ਹਾਂ ਲੈ ਸਰਦਾਰਾ, ਤੂੰ ਵੀ ਟੀਚਰਾਂ ਹੀ ਕਰੀ ਜਾਨਾ ਵਾ।
ਨਹੀਂ, ਟੀਚਰਾਂ ਦੀ ਗੱਲ ਨਹੀਂ ਗੀ, ਪਤਾ ਨਹੀਂ ਕੀ ਗੱਲ ਆ ਤੁਹਾਡੇ ਚ, ਮੈਂ ਕੀ ਵੇਖਿਆ, ਮੇਰੇ ਹੱਥੋਂ ਤੇ ਬੁਰਕੀ ਡਿੱਗ ਪਈ।
ਹਾਏ ਹਾਏ, ਵੇਖ ਨੀ ਨਿਆਣੀ, ਜੇ ਆਪਾਂ ਉਧਰ ਗਏ ਤੇ ਉਧਰ ਮਸਟੰਡਾ ਜਿਹਾ ਇੱਕ, ਜੇ ਇੱਧਰ ਗਏ ਤੇ ਇੱਧਰ ਬੁੱਢ ਬਲੇਡ ਜਿਹਾ, ਕੀ ਕਰਦਾ ਵਾ?
ਹਾਂ
ਲੈ ਸਰਦਾਰਾ, ਆਪਾਂ ਨੀ ਰੋਟੀ ਖਾਣੀ।
ਆਹ ਗੱਲਾਂ ਛੱਡੋ, ਨਹੀਂ ਖਾ ਲਓ ਖਾ ਲਓ, ਆ ਲਓ ਚਾਹ ਪੀਓ,
ਭੂਆ, ਰੋਟੀ ਖਾ ਲੈਨੇ ਆ।
ਰੋਟੀ ਖਾਓ, ਚਾਹ ਪੀਓ।
ਇਹਨੂੰ ਪੁੱਛ ਭੂਆ, ਕੱਲਾ ਅਚਾਰ ਗੰਢਾ ਹੀ ਆ ਕਿ ਸਲੂਣਾ ਵੀ ਹੈ ਵਾ? ਪੁੱਛ ਹਾਂ।
ਸਰਦਾਰਾ, ਕੋਈ ਸਲੂਣਾ ਨਹੀਂ ਬਣਾਇਆ?
ਸਲੂਣਾ ਨੀ ਗਾ ਮੈਂ ਬਣਾਇਆ ਕੋਈ ਵੀ, ਗੰਡੇ ਚਾਰਨਾ ਹੀ ਤੇ ਮਿਰਚ ਵਾ ਹਰੀ ਹੋਵੇ ਤੇ ਚਾਹ ਦੇ ਨਾਲ ਛਕਣ ਲੱਗਾ ਸੀ।
ਹਾਂ
ਇਹ ਤੁਹਾਡੇ ਕਰਮਾਂ ਜਾਂ ਤੁਸੀਂ ਛਕ ਲਓ, ਤੇ ਜੇ ਤੁਸੀਂ ਸਲੂਣੇ ਨਾਲ ਖਾਣੀਆਂ ਨਾ ਤੇ ਰਾਤ ਰੁਕ ਸਕਦੇ ਜੇ।
ਨਾ ਸਰਦਾਰਾ, ਸਾਡੇ ਘਰ ਸਾਡੇ ਭੈਣ ਭਰਾ ਡੀਕਣ ਡਏ ਆ, ਆਪਾਂ ਰਾਤ ਰਹਿ ਕੇ ਅਸੀਂ ਛਿੱਤਰ ਖਾਣੇ ਘਰੋਂ।
ਚੱਲ ਠੀਕ ਆ, ਕੋਈ ਨੀ, ਹੁਣ ਪ੍ਰਮਾਤਮਾ ਨੇ ਤੁਹਾਨੂੰ ਹਾ ਦਿੱਤੀ ਆ ਨਾ, ਇਹੋ ਖਾ ਲਓ।
ਚਾਚਾ ਕਿੱਧਰ ਵੇਖੀ ਜਾਂਦਾ ਵਾ?
ਵੇਖਣਾ ਕੀ ਆ, ਉਹ ਤੇਰੀ ਚਾਚੀ ਆਈ ਇੱਥੇ।
ਚਾਚੀ?
ਆਹੋ,
ਵਿਆਹ ਤੇਰਾ ਚਾਚਾ ਹੋਇਆ ਨਹੀਂ, ਚਾਚੀ ਕਿੱਥੋਂ ਆਈ ਨੀ ਆ?
ਉਹ ਹੋਣ ਵਾਲੀ ਚਾਚੀ ਮਾਂ ਦੇ ਘਰ ਆਈ।
ਹਾਂ।
ਉਹ ਤੇਰੀ ਮਾਂ ਨੇ ਨਾ ਤੇ ਤੇਰੀ ਚਾਚੀ ਨੇ ਭਜਾਤੀਆਂ ਹੀ।
ਹੂੰ।
ਮਹਾਂ ਮੈਂ ਇੱਥੇ ਬਾਲੀਆਂ ਸੀ, ਗੱਲਾਂ ਬਾਤਾਂ ਮਾਰਨ ਡਿਆ ਨਾ, ਪੁੱਛਣ ਡਿਆ, ਤੇ ਪਤਾ ਨੀ ਕਿੱਦਾਂ ਜਾਗ ਆ ਗਈ ਉਹਨਾਂ ਨੂੰ ਏਸੀ ਤੋਂ। ਬਾਹਰ ਆਈਆਂ ਤੇ ਪੈ ਗਈਆਂ ਮੈਨੂੰ, ਤੂੰ ਬਾਲੀਆਂ ਇਹਨਾਂ ਲੁੱਟ ਕੇ ਲੈਣਾ, ਲੁੱਟ ਕੇ ਲੈਣਾ, ਲੁੱਟ ਕੇ ਤੇ ਮੈਨੂੰ ਇਹ ਖਾ ਗਈਆਂ ਵਾ ਮੇਰੀਆਂ ਭਰਜਾਈਆਂ।
ਪਹਿਲਾਂ ਵੱਡੀ ਵਿਆਹੀ, ਉਹ ਕਹਿੰਦੀ ਮੈਂ ਤੈਨੂੰ ਕਰਾਉਂਗੀ ਆਪਣੀ ਭੈਣ ਦਾ ਰਿਸ਼ਤਾ, ਉਹਦੀਆਂ ਸਾਰੀਆਂ ਵਿਆਹੀਆਂ ਗਈਆਂ। ਮੁੜ ਕੇ ਦੂਜੀ ਆਈ, ਉਹ ਕਹਿੰਦੀ ਮੈਂ ਕਰਾਊਂ ਆਪਣੀ ਭੈਣ ਦਾ ਰਿਸ਼ਤਾ, ਹੁਣ ਉਹਦੀਆਂ ਵੀ ਵਿਆਹੀਆਂ ਗਈਆਂ ਤੇ ਮੈਂ ਸੜੇ ਦਾ ਸੜਾ। ਹੱਦ ਹੋ ਗਈ ਇਹਨਾਂ ਵਾਲੀ। ਜੇ ਕਿਤੇ ਮੇਰੀ ਗੱਲ ਬਣ ਗਈ ਨਾ, ਆਹ ਵਲੇ ਲਾਗੇ ਕੋਠੀ ਪਾਉਣੀ ਆ ਤੇ ਮੂੰਹ ਐ ਨੂੰ ਕਰਨਾ ਵਾ।
ਉਹ ਚੱਲ ਕੋਠੀ ਵੀ ਪਾ ਲਈ, ਭਲਾ ਕੰਮ ਧੰਦਾ ਤੇ ਕਰ ਲਾ ਕੋਈ।
ਤੇ
ਪੱਠੇ ਪਾ ਦੇ ਵੇਖ ਲਾ, ਮੰਮੀ ਮੇਰੇ ਉਦੋਂ ਹੀ ਜਾਨ ਖਾਈ ਜਾਣ ਡਈ ਆ ਵੀ ਪੱਠੇ ਨੀ ਪਾਉਣ ਡਿਆ। ਪਾ ਦੇ ਹਾਂ ਪੱਠੇ ਅੱਜ।
ਪੱਠੇ ਅੱਗੇ ਮੈਂ ਹੀ ਪਾਉਂਦਾ, ਪੱਠੇ ਕੌਣ ਪਾਉਂਦਾ? ਤੁਸੀਂ ਤਾਂ ਪਾਣੀ ਪੂਣੀ ਡਾਉਂਦੇ ਹੀ ਹੋ। ਪੱਠੇ ਮੈਂ ਪਾ ਦਿੰਦਾ, ਮੈਨੂੰ ਲੱਭ ਤੇ ਲੈਣ ਦੇ।
ਉਹ
ਜੇ ਤੇ ਚਾਚੀ ਤੇਰੀ ਲਾਪੀ ਨਾ ਕਿਤੇ, ਫੇਰ ਤੇ ਵਾਰੇ ਨਿਆਰੇ ਹੀ, ਫੇਰ ਮੈਂ ਭੱਜ ਭੱਜ ਕੰਮ ਕਰਿਆ ਕਰਨਾ ਵਾ। ਮੇਰੇ ਤੇ ਚਾਚਾ ਹੀ ਚੰਗਾ ਵਾ, ਜਿਹੜਾ ਆਪਣੀ ਨੀਂਦੇ ਉੱਠਦਾ ਵਾ ਤੇ ਆਪਣੀ ਨੀਂਦੇ ਸੌਂਦਾ ਵਾ ਤੇ ਪੁਰਾਣੇ ਰਿਵਾਜ ਦਾ ਟੌਰੀ ਘਰ ਪਾਉਣ ਡਿਆ ਵਾ ਤੇ ਆਪਣੀ ਮਰਜ਼ੀ ਦਾ ਖਾਂਦਾ ਪੀਂਦਾ ਹਟਾਉਂਦਾ ਵਾ, ਕਿਸੇ ਦੀ ਪਰਵਾਹ ਨਹੀਂ ਕਰਦਾ। ਤੇ ਮੈਂ ਇੱਥੇ ਤੁਹਾਡੀਆਂ ਮਾਵਾਂ ਦਾ ਗੋਲਪਣਾ ਕਰਨ ਲੱਗਾ ਵਾਂ। ਕਦੀ ਨਿਆਣੇ ਤੁਹਾਨੂੰ ਖਿਡਾਉਂਦਾ ਰਿਹਾ ਤੇ ਹੁਣ ਕਦੀ ਆਟਾ ਪਿਹਾ ਲਿਆ, ਕਦੀ ਗੋਹਾ ਸੁੱਟ ਲਾ, ਕਦੀ ਧਾਰਾਂ ਕੱਢ ਲਾ, ਕਦੀ ਪੱਠੇ ਪਾ ਲਾ। ਇੰਨਾ ਨਹੀਂ ਸੋਚਦੀਆਂ ਕਿ ਕਿ ਗਰੀਬ ਦਾ ਵਿਆਹ ਕਰ ਦਈਏ ਤੇ ਮੇਰੀ ਵੀ ਰੋਟੀ ਪੱਕਦੀ ਹੋ ਜੇ। ਉਧਰੋਂ ਤੂੰ ਸੁਣਾ ਲੈ ਗਿਆ ਪੱਠੇ ਪਾਲਾ, ਤੇਰਾ ਨੀ ਜੀ ਕਰਦਾ ਕਿ ਤੇਰੀ ਚਾਚੀ ਆਵੇ?
ਉਹ ਮੇਰਾ ਜੀ ਕਰਦਾ ਚਾਚੀ ਵੀ ਆਵੇ, ਮੈਂ ਕਦੋਂ ਕਿਹਾ ਨਾ ਆਵੇ ਚਾਚੀ।
ਤੇ ਹੋਰ ਤੇ ਫਿਰ ਚੱਲ ਆ ਲੱਭ ਕੇ ਆਈਏ, ਇੱਥੇ ਗਈਆਂ ਗਈਆਂ ਹੋਣੀਆਂ ਕਿਤੇ।
ਲੱਭ ਲੈਨੇ ਭਲਾ ਪੱਠੇ ਤਾਂ ਪਾ ਲਾ, ਫਿਰ ਚੱਲ ਜਾਂਗੇ ਲੱਭ ਲਾਂਗੇ।
ਉਹ ਲੱਭ ਗਵਾਈਆਂ, ਮੁੜ ਕੇ ਨਹੀਂ ਲੱਭਣੀਆਂ।
ਉਹ ਖਡਾਉਣੇ ਆ ਜਿਹੜੇ ਗਵਾਚ ਜਾਣੇ ਆ, ਲੱਭ ਲਾਂਗੇ।
ਉਹ ਪਹਿਲੀ ਵਾਰੀ ਮੈਂ ਵੇਖੀਆਂ ਚਾਚੀ ਦੇ,
ਉਹ ਦੂਜੀ ਵਾਰੀ ਵੇਖ ਲਾਂਗੇ, ਚਲੋ ਪੱਠੇ ਪਾ ਲਓ ਵੀ ਜਾ ਕੇ।
ਉਹਨਾਂ ਦਾ ਕੀ ਪਤਾ ਕਿੱਥੇ ਡੇਰਾ ਲਾ ਜਾਣਾ ਜਾ ਕੇ, ਮੁੜ ਕੇ ਲੱਭਣਾ ਉਹਨਾਂ।
ਉਹ ਲੱਭ ਜਾਣੀਆਂ ਵਾ।
ਤੇ ਮੱਝਾਂ ਤੇ ਇੱਥੇ ਹੀ ਆ, ਅੱਧਾ ਘੰਟਾ ਲੇਟ ਚੋਲਾਂਗੇ ਫਿਰ ਕੀ ਆ।
ਮੁੜ ਕੇ ਫੇਰ ਰੌਲਾ ਪਾਉਣ ਡਿਆ ਪੈਣਾ, ਧਾਰ ਦਾ ਟਾਈਮ ਹੋ ਜਾਣਾ ਮੁੜ ਕੇ।
ਉਹਨਾਂ ਦੇ ਮੂੰਹ ਤੇ ਚੇਪੀ ਚੂਪੀ ਲਾਇਆ, ਉਹਨਾਂ ਨੀ ਹਟਣਾ।
ਉਹਨਾਂ ਦੇ ਨੀ ਟੇਪੀ ਲੱਗਣੀ, ਮੈਂ ਤਾਂ ਵੱਡਾ ਹੋ ਕੇ ਪਛਤਾਉਣ ਡਿਆ ਵਾਂ, ਮੇਰੀ ਜਾਨ ਖਾਈ ਰੱਖਦੇ ਆ।
ਤੂੰ ਵੱਡਾ ਹੋ ਕੇ ਪਛਤਾਉਣ ਡਿਆ ਤੇ ਮੈਂ ਨਿੱਕਾ ਹੋ ਕੇ ਪਛਤਾਉਣ ਡਿਆ। ਉਹ ਭਰਾ ਤੈਨੂੰ ਤੇ ਦੋ ਸਾਲ ਕੰਮ ਪੈ ਜੂ, ਤਿੰਨ ਸਾਲ ਪੈ ਜੂ, ਮੁੜ ਕੇ ਤੇਰਾ ਵਿਆਹ ਕਰ ਦੇਣਾ। ਤੇ ਜਿਹੜਾ ਇਹਨਾਂ ਦੇ ਲਾਰਿਆਂ 'ਚ ਕੁਵਾਰਾ ਹੀ ਰਹਿ ਗਿਆ ਵਾਂ।
ਵਿਆਹ ਕਰਾ ਕੇ ਬੜੀ ਜ਼ਿੰਦਗੀ ਸੌਖੀ ਹੋ ਜਾਣੀ ਆ, ਉਦੋਂ ਵੀ ਦੁੱਖ ਹੀ ਹੋਣੇ ਆ।
ਉਹ ਦੁੱਖ ਦੁੱਖ ਨਹੀਂ ਹੁੰਦਾ, ਜੇ ਚੁੱਲ੍ਹੇ 'ਚ ਫੂਕਾਂ ਮਾਰਨੀਆਂ ਪੈਂਦੀਆਂ ਤੇ ਅੱਖਾਂ ਨੀਆਂ ਹੋ ਜਾਂਦੀਆਂ ਵਾ। ਤੇ ਜਿਹਨੂੰ ਪੱਕੀ ਰੋਟੀ ਮਿਲੇ ਉਹਨੂੰ ਕੀ ਚਾਹੀਦਾ ਵਾ?
ਉਹ ਮਿਲ ਜੂਗੀ ਪੱਕਦੀ ਰੋਟੀ, ਹੁਣ ਵੀ ਮਿਲਣ ਨਹੀਂ ਡਈ ਆ ਪੱਕਦੀ ਰੋਟੀ।
ਸਵਾਹ ਮਿਲਦੀ ਓ, ਰਹਿੰਦ ਖੂੰਹਦ ਮਿਲਦੀ ਓ। ਜਦੋਂ ਕੋਈ ਚੀਜ਼ ਬਚ ਜਾਂਦੀ ਆ ਉਦੋਂ ਆਵਾਜ਼ ਮਾਰਦੀਆਂ, ਆ ਜਾ ਖਾ ਲਾ। ਮੇਰੇ ਤੇ ਭਾਂਡੇ ਵੀ ਇਹਨਾਂ ਵੱਖਰੇ ਰੱਖੇ ਆ।
ਵੱਖਰੇ ਰੱਖੇ ਆ। ਉਹ ਜਿੱਦਾਂ ਦੀ ਅਸੀਂ ਖਾਣ ਡੇ ਉਦਾਂ ਤੈਨੂੰ ਰੋਟੀ ਦੇਈ ਜਾਣ ਡੇ ਆ, ਅਸੀਂ ਕਿਹੜਾ ਕੋਈ ਵੱਖਰਾ ਬਣਾ ਕੇ ਖਾਣ ਡੇ ਆ।
ਤੈਨੂੰ ਲੱਗਦਾ ਪੁੱਤ ਤੈਨੂੰ ਆਉਂਦੀਆਂ ਗੱਲਾਂ, ਮੈਂ ਜਿੰਨਾ ਚਿਰ ਵੇਖ ਕੇ ਨਾ ਆਇਆ ਮੈਂ ਨੀ ਉਹ ਟੀਲਾ ਦੂਲਾ ਕਰਨਾ, ਸਿੱਧੀ ਗੱਲ ਹੀ ਓ। ਮੈਂ ਪਹਿਲਾਂ ਵੇਖ ਕੇ ਆਉਣੇ ਆ ਤੇ ਫੇਰ ਪੱਠੇ ਪਾਉਣੇ ਈ ਓ।
ਜਦੋਂ ਮਰਜ਼ੀ ਪਾਉਂਦੇ ਰਹੀਂ, ਮੈਨੂੰ ਨੀ ਪਾ ਦਈ ਫਿਰ।
ਮੈਂ ਪਾ ਦੂੰ ਆਪੇ।
ਚੰਗਾ ਆ ਵੀ ਟਾਈਮ ਨਾਲ ਜਾਈ, ਉੱਥੇ ਨਾ ਬੈਠਾ ਰਹੀਂ ਕਿਤੇ।
ਜੇ ਤੇ ਆ ਗਈਆਂ ਤੇ ਮੈਂ ਲੈ ਕੇ ਆਉਣੀ ਚਾਚਾ ਦੀ।
ਪਾਣੀ ਵਾਰਨ ਦਾ ਇੰਤਜ਼ਾਮ ਕਰੋ।
ਚੰਗਾ।
ਆ ਲੈ ਪੁੱਤ, ਚਾਹ ਲੈ ਲਾ।
ਨਹੀਂ, ਚਾਰ ਦਾ ਤੇ ਇੱਕੋ ਹੀ ਪੀਸ ਵਾ ਆ ਹੈਗਾ।
ਉਹ ਚਾਰ ਕੱਢ ਭੂਆ। ਇਹ ਸਰਦਾਰ
ਹਾਏ ਹਾਏ ਨੀ ਸਰਦਾਰ,
ਸਰਦਾਰਾ
ਉਹ ਚਾਹ ਥੱਲੇ ਡਿੱਗ ਪਈ।
ਸਰਦਾਰਾ ਵੇਖਣ ਕਿੱਧਰ ਡਿਆ ਵਾ? ਕਦੀ ਜਨਾਨੀਆਂ ਨੀ ਵੇਖੀਆਂ?
ਜਨਾਨੀਆਂ ਬੜੀਆਂ ਵੇਖੀਆਂ, ਪਰ ਤੁਹਾਡੇ ਵਰਗੀ ਨਹੀਂ ਵੇਖੀ ਕੋਈ।
ਚੱਲ ਸਰਦਾਰਾ, ਇੰਨਾ ਨਾ ਸਾਡਾ ਸਵਾਗਤ ਕਰ, ਆਪਾਂ ਤਾਂ ਘਰ ਘਰ ਜਾ ਕੇ ਮੰਗਣ ਵਾਲੀਆਂ ਵਾਂ।
ਇਹ ਨਾ
ਇੰਨਾ ਸਾਡਾ ਸਵਾਗਤ ਨਾ ਕਰ।
ਡੇਰਾ ਕਿੱਥੇ ਕੁ ਜੇ ਲਾਇਆ ਤੁਸੀਂ?
ਨੈਣੀ ਦੱਸ
ਕਿੱਥੇ ਕੁ ਲਾਇਆ ਡੇਰਾ? ਮੈਂ ਕਿਹਾ
ਤੂੰ ਕੀ ਕਹਿਣਾ ਵਾ?
ਮੈਂ ਕਿਹਾ ਤੁਸੀਂ ਤਰਕਾਰੀ ਮੰਗਣ ਡਈਆਂ, ਮੇਰਾ ਇਰਾਦਾ ਵੀ ਮੈਂ ਰਾਤ ਨੂੰ ਸਬਜ਼ੀ ਲਿਆ ਕੇ ਬਣਾ ਕੇ ਤੇ ਫਿਰ ਤੁਹਾਨੂੰ ਮੈਂ ਉੱਥੇ ਡੇਰੇ ਦੇ ਕੇ ਆਉਂਗਾ।
ਨੈਣੀ
ਸਰਦਾਰਾ ਤੂੰ ਪੈਸੇ ਦੇ ਦੇਈਂ, ਅੱਜ ਤਾਂ ਸਾਡੇ ਵੱਲ ਮੀਟ ਹੀ ਬਣੂਗਾ।
ਪੈਸੇ ਕਿੰਨੇ ਚਾਹੀਦੇ? ਕਿੰਨੇ ਕਿੰਨੇ ਪੈਸੇ ਚਾਹੀਦੇ?
ਦੇ ਦੇ ਸੌ ਦੋ ਸੌ ਸਰਦਾਰਾ, ਰੋਟੀ ਵੀ ਖਾ ਲਈ ਆ, ਤੈਨੂੰ ਸੀਸਾਂ ਦਵਾਂਗੇ, ਤੇਰਾ ਘਰ ਵਸੇ ਸਰਦਾਰਾ। ਆ ਪੌੜੀਆਂ ਪਾੜੀਆਂ।
ਆ ਪੰਜ ਸੌ ਪੰਜ ਸੌ ਬੜਾ, ਪੰਜ ਸੌ ਪੰਜ ਸੌ
ਨੈਣੀ।
ਹਾਂ ਹਾਂ।
ਇਹਨੂੰ ਵੀ ਦੇਣੇ ਇਹਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਵੀਡੀਓ ਦੇਖ ਹੀ ਲਈ ਹੋਣੀ ਆ ਤੇ ਸਾਨੂੰ ਦੱਸਿਓ ਸਾਡੀ ਕੀ ਕੀ ਗਲਤੀ ਆ ਕਿ ਸਾਡੇ ਕਿ ਸਾਰੀ ਵਧੀਆ ਬਣੀ ਆ, ਤੇ ਸਾਨੂੰ ਹੋਰ ਐਪਰੀਸ਼ੀਏਟ ਕਰੋ ਕਿ ਆਪਾਂ ਹੋਰ ਜ਼ਿਆਦਾ ਵਧੀਆ ਬਣਾਈਏ ਵੀਡੀਓ। ਤੇ ਨਾਲੇ ਸਾਨੂੰ ਇਸ ਵੀਡੀਓ ਤੇ ਇੱਕ ਹਜ਼ਾਰ ਕਮੈਂਟ ਚਾਹੀਦੇ ਆ, ਤੇ ਜਿੰਨੇ ਵੀ ਇਹ ਪੂਰੀ ਸਾਰੀ ਵੀਡੀਓ ਦੇਖ ਲਈ ਆ ਤੇ ਉਹ ਅੱਗੇ ਹੋਰ ਦਸ ਜਣਿਆਂ ਨੂੰ ਸੈਂਡ ਕਰੋ ਤਾਂ ਕਿ ਜੋ ਸਾਡੀ ਫੈਮਿਲੀ ਆ ਉਹ ਹੋਰ ਜ਼ਿਆਦਾ ਵੱਡੀ ਹੋ ਜੇ ਤੇ ਜਿਹੜੀ ਅਸੀਂ ਮਿਹਨਤ ਕੀਤੀ ਆ ਵੀਡੀਓ ਬਣਾਉਣ ਦੇ ਵਿੱਚ ਉਹ ਵੀ ਸਫਲ ਹੋ ਜੇ। Thanks for watching.
ਹਾਏ ਮੁੜ ਗਈਆਂ ਓਏ। ਹਾਂ।
ਚਾਚਾ ਕੀ ਵੇਖੀ ਜਾਂਦਾ ਵਾ? ਇਹ ਬੜਾ ਸਿਰ ਨੂੰ ਹੱਥ ਮਾਰਨ ਡਿਆ। ਏ ਚਾਚਾ,
ਓਏ ਆ ਜਾ ਆ ਜਾ ਆ ਜਾ ਭਤੀਜ, ਆ ਜਾ ਭਤੀਜ।
ਇੱਧਰ ਹੀ ਵੇਖੀ ਜਾਂਦਾ ਵਾਂ।
ਉਹ ਗੁਰੂਆ, ਅੱਜ ਤੇ ਮੈਂ ਹੈਰਾਨ ਰਹਿ ਗਿਆ। ਉਹ ਸੁਪਨਿਆਂ ਦੇ ਘਰ 'ਚ ਪਰੀਆਂ ਉਤਰੀਆਂ, ਪਰੀਆਂ ਐਨੂੰ ਚਲ ਗਈਆਂ।
ਪਰੀਆਂ
ਮੈਂ ਹੁਣ ਰਾਹ ਹੀ ਤੱਕੀ ਜਾਣਾ, ਉਹ ਦੂਰ ਤੱਕ ਜਿੱਥੋਂ ਤੱਕ ਮੇਰੀ ਨਿਗਾਹ ਗਈ ਆ ਉਥੋਂ ਤੱਕ ਮੈਂ ਵੇਖੀ ਗਿਆ ਵੇਖੀ ਗਿਆ।
ਕਿ
ਉਹ ਹੁਣ ਗਾਇਬ ਹੀ ਹੋ ਗਈਆਂ।
ਕਿਹੜੀਆਂ ਪਰੀਆਂ?
ਉਹ ਪਤਾ ਨਹੀਂ ਅੱਜ ਕੀ ਬਣਿਆ। ਉਹ ਆਈਆਂ ਸੀ ਇੱਥੇ ਦੋ ਜਾਣੀਆਂ,
ਉਹ ਇੱਥੇ ਆਈਆਂ ਸੀ?
ਇੱਥੇ ਆਈਆਂ ਸੀ। ਉਹ
ਉਹਨਾਂ ਨੂੰ ਵੇਖਤਾ ਮੈਂ ਆਇਆ ਵਾਂ।
ਤੁਹਾਡਾ ਕੋਈ ਚੁੱਕ ਕੇ ਲੈ ਆਈਆਂ ਵਾ?
ਉਹ ਨਹੀਂ,
ਹਾਂ,
ਉਹਨਾਂ 'ਚ ਇੱਕ ਕੁੜੀ ਬੜੀ ਸੋਹਣੀ ਸੀ।
ਆ ਕੁੜੀ ਤੇ ਇੱਕ ਹੈਗੀ ਸੀ ਨਾਲ,
ਆਹੋ, ਤੇ ਉਹ ਮੇਰਾ ਹੱਥ ਵਹਿੰਦੀਆਂ ਸੀ। ਉਹ ਤੇ ਹੋਰ ਉਹ ਮੇਰੀਆਂ ਜਿਹੜੀਆਂ ਦੋ ਭਰਜਾਈਆਂ ਨੀਆਂ, ਉਹਨਾਂ ਨੇ ਉਹਨਾਂ ਦੇ ਪੈਰ ਹੀ ਨਹੀਂ ਲੱਗਣ ਦਿੱਤੇ।
ਉਹ ਹੱਥ ਵੀ ਵੇਖ ਲੈਂਦੀਆਂ ਸੀ। ਨਹੀਂ ਫਿਰ ਹੱਥ ਵਿਖਾ ਲਿਆ ਤੂੰ?
ਉਹ ਹਜੇ ਹੱਥ ਫੜਿਆ ਸੀ, ਉਹ ਤੋਂ ਉਹ ਟੱਕ ਪਈਆਂ।
ਤੇਰੀ ਕਿਸਮਤ ਚੰਗੀ, ਤੂੰ ਹੱਥ ਤੇ ਫੜ ਲਿਆ। ਮੈਨੂੰ ਪਤਾ ਹੁੰਦਾ ਉਹ ਹੱਥ ਵੇਖ ਲੈਂਦੀਆਂ, ਮੈਂ ਵੀ ਵਿਖਾ ਲੈਂਦਾ ਏਦਾਂ ਕਰਕੇ।
ਤੇ ਜੇ ਤੇਰੇ ਕੋਲ ਆਈਆਂ ਤੇ ਤੂੰ ਬਹਾ ਲੈਂਦਾ ਉਹਨੂੰ।
ਉਹ ਚਾਹ ਪਿਆਲੀ, ਰੋਟੀ ਖਵਾਲੀ, ਇੰਨਾ ਮੈਂ ਪਸੀਨਿਓ ਪਸੀਨੀ ਹੋਇਆ, ਪਤਾ ਨਹੀਂ ਕੀ ਹਵਾ ਠੰਡੀ ਲੈ ਕੇ ਉਹ ਅ- ਆਕਾਸ਼ ਚੋਂ ਉਤਰੀਆਂ, ਪਸੀਨਾ ਹੀ ਸੁੱਕ ਗਿਆ ਸਾਰਾ।
ਹਾਂ ਚਾਚਾ, ਉਹ ਬੈਠੀਆਂ ਕਿੱਥੇ ਆ?
ਮੈਂ ਪੁੱਛਿਆ ਤੇ ਹੈਗਾ ਹੀ, ਉਹ ਜਿਹੜੀ ਕੁੜੀ ਦੇ ਨਾਲ ਨਹੀਂ ਸੀ ਬੁੱਢੀ, ਉਹ ਆਂਦੀ ਸਰਦਾਰਾ ਤੂੰ ਪੁੱਛ ਕੇ ਕੀ ਲੈਣਾ ਹੈ?
ਆਹੋ। ਹਾਂ
ਮੈਂ ਕਿਹਾ ਲੈਣਾ ਤੇ ਮੈਂ ਕੁਛ ਨਹੀਂਗਾ, ਪਰ ਦੱਸ ਕੇ ਨਹੀਂ ਗਈ, ਦੱਸਿਆ ਹੀ ਨਹੀਂ ਉਹਨੇ।
ਹਾਂ, ਮੈਂ ਤੇ ਆਪ ਲੱਭਦਾ ਫਿਰਨ ਡਿਆ, ਪਤਾ ਨੀ ਕਿੱਥੇ ਚਲ ਗਈਆਂ ਵਾਂ।
ਐਨੂੰ ਗਈਆਂ ਹੀ ਐਨੂੰ।
ਐ ਨੂੰ ਗਈਆਂ ਵਾਂ।
ਆਹੋ, ਗਾਂਹ ਤੱਕ ਜਿੱਥੇ ਤੱਕ ਨਿਗਾਹ ਗਈ ਮੇਰੀ ਉੱਥੋਂ ਤੱਕ ਮੈਨੂੰ ਦਿਖੀਆਂ, ਮੁੜ ਕੇ ਗਾੜੀ ਨਹੀਂ ਦਿਖੀਆਂ। ਪਤਾ ਨਹੀਂ ਵੀ ਉਹਨਾਂ ਦਾ ਕੋਈ ਥਾਂ ਟਿਕਾਣਾ ਵੀ ਹੈਗਾ ਵਾ ਕਿ ਜਾਂ ਏਦਾਂ ਹੀ ਆਕਾਸ਼ ਚੋਂ ਹੀ ਉਤਰੀਆਂ ਏ।
ਚਾਚਾ ਲੱਭੀਏ, ਸੂਤਰ ਤੇਰਾ ਵੀ ਆ ਜਾਣਾ ਤੇ ਸੂਤਰ ਮੇਰਾ ਵੀ ਆ ਜਾਣਾ ਵਾ।
ਹਾਂ,
ਹੈਗੀਆਂ ਭੂਆ ਭਤੀਜ ਆ ਤੇ ਇੱਥੇ ਚਾਚਾ ਭਤੀਜ ਵਾ।
ਉਹਨੇ ਯਾਰ ਉਹਨਾਂ ਨੇ ਕਿੱਥੋਂ ਮੰਨਣਾ ਸਾਡੇ ਵਰਗਿਆਂ ਨਾਲ ਵਿਆਹ ਕਰਨ ਨੂੰ।
ਉਹ ਮੰਨ ਜਾਣਾ ਵਾ, ਰੋਟੀ ਤੇਰੀ ਵੀ ਪੱਕਦੀ ਹੋਊ ਤੇ ਮੇਰੀ ਵੀ ਪੱਕਦੀ ਹੋ ਜਾਊਗੀ।
ਨਾ ਉਹ ਹੱਥ ਤੇ ਲੋਈ ਆ ਮੈਂ।
ਉਹ ਤੇਰੇ ਵਾਲਾ ਵੇਖ ਕੇ ਮੈਨੂੰ ਵੀ ਹੁੰਦਾ ਕਿ ਗਾਂਹ ਮੇਰਾ ਵੀ ਬੁਢਾਪਾ ਇਦਾਂ ਹੀ ਜਾਣਾ ਵਾ।
ਇਹ ਆ ਵੀ ਉਹ ਗੱਲ ਮੈਂ ਤੇ
ਤੂੰ ਤੇ ਚੰਗਾ ਰਹਿ ਗਿਆ ਅੱਡ ਹੋ ਗਏ, ਤੇ ਮੈਨੂੰ ਤੇ ਅੱਡ ਵੀ ਨਹੀਂ ਕਰਦੀਆਂ ਬਲਸਣੀਆਂ।
ਤੇਰਾ ਤੇ ਹੋ ਵੀ ਜਾਣਾ ਵਾ, ਮੈਂ ਖਰੇ ਛੜੇ ਨਹੀਂ ਮਰ ਜਾਣਾ।
ਉਹ ਨਹੀਂ, ਪਹਿਲਾਂ ਮੇਰਾ ਕਰਾ, ਫੇਰ ਮੈਂ ਮਨਾ ਲੂੰਗਾ ਉਹਨੂੰ ਭੂਆ ਨੂੰ ਹੀ। ਤੇ ਮੈਂ ਆਹੋ ਭੂਆ ਵਾ।
ਉਹ ਭੂਆ ਵਾ ਉਹਦੀ? ਅੱਛਾ।
ਆਹੋ, ਪਹਿਲਾਂ ਤੂੰ ਮੇਰੀ ਗੱਲ ਤੋਰ।
ਨਹੀਂ ਤੇ ਉਹ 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 ਵਿਆਹੀ ਹੋਣੀ ਭੂਆ ਤੇ?
ਉਹ ਨਹੀਂ,
ਉਹ ਵੀ ਨਹੀਂ ਵਿਆਹੀ?
ਮੇਰੇ ਹਿਸਾਬ ਨਾਲ ਨਹੀਂ ਵਿਆਹੀ ਉਹ।
ਅੱਛਾ।
ਆਹੋ, ਇਹਨਾਂ ਦੇ ਵਿਆਹ ਬੂ ਨਹੀਂ ਹੁੰਦੇ।
ਤੇ ਇਹਦਾ ਵਿਆਹ ਕਰਾ ਲੈਣਗੇ ਜੱਟਾਂ ਨਾਲ?
ਤੇ ਜਦੋਂ ਆ ਵੇਖ ਕਿੱਦਾਂ ਦਾ ਘਰ ਪਾਉਣ ਡਿਆ, ਜਿਹਨੂੰ ਇੰਨਾ ਵਧੀਆ ਮਹਿਲ ਮਿਲ ਜੇ ਉਹਨੂੰ ਕੀ ਚਾਹੀਦਾ ਹੋਰ?
ਆਹ ਮਾਂ ਜੀ ਤੇ ਤਮੰਨਾ ਮੇਰੇ ਵੀ ਆ ਵੀ ਘਰ ਤੇ ਸੋਹਣਾ ਬਣ ਡਿਆ ਵਾ।
ਤੇ ਹੋਰ ਐਵੇਂ ਮੰਗਦੀਆਂ ਫਿਰਦੀਆਂ ਥਾਂ ਥਾਂ।
ਇਹ ਫਿਰ ਕਿਹਨਾਂ ਗੱਲ ਕਰਨੀ ਪਊਗੀ ਇਹਨਾਂ ਨਾਲ?
ਪਹਿਲਾਂ ਚਾਚਾ ਗੱਲ ਕਰ ਤੂੰ ਮੇਰੀ, ਤੇ ਮੁੜ ਕੇ ਮੈਂ ਕਰੂੰਗਾ ਤੇਰੀ।
ਅੱਛਾ। ਖਰਿਆ ਇਧਰੋਂ ਆ ਹੀ ਜਾਣਾ ਇਹਨੂੰ।
ਚੱਲ ਤੂੰ ਵੇਖ ਵੀ ਮੈਂ ਵੇਖ ਕੇ ਆਉਣਾ ਇੱਧਰ।
ਜਾਂ ਵੇਖ ਭਲਾ, ਜੇ ਨਾ ਹੋਊਗਾ ਨਾ ਫਿਰ ਮੈਂ ਇੱਥੇ ਆਪੇ ਗੱਲ ਕਰ ਲੂੰ ਉਹਨਾਂ ਨਾਲ।
ਵੇ- ਹੂੰ। ਆਹੋ, ਮੈਂ ਕਹੂੰਗਾ ਕਿ ਮੇਰਾ ਛੇ
ਵੀ ਜੇ ਮੇਰਾ ਭਤੀਆ ਵਾ ਤੇ ਕੁੜੀ ਮੰਗਣੀ ਆ।
ਆਹੋ, ਗੱਲ ਤੇ ਇੱਥੋਂ ਹੀ ਸ਼ੁਰੂ ਹੋਣੀ ਜੇ ਮ-
ਪੈਲੀ ਪੈਲੀ ਮੈਂ ਆਖੂ ਪੈਲੀ ਬੜੀ ਇਹਦੀ।
ਤੇ ਜੇ ਆਉਣ ਜਾਣ ਸ਼ੁਰੂ ਹੋਊਗਾ ਤਾਂ ਫੇਰ ਤੇਰੀ ਗੱਲ ਬਣਨੀ ਆ।
ਆਹਾਂ ਠੀਕ ਠੀਕ ਆ ਠੀਕ ਆ, ਪਹਿਲਾਂ ਤੇਰਾ ਕਰਦਾ ਮੈਂ, ਤੇਰਾ ਕਰਦਾ ਤੇਰਾ।
ਹਾਂ ਹਾਂ ਹਾਂ, ਤੇ ਮੁੜ ਕੇ ਮੈਂ ਆਪੇ ਮਿਲਾ- ਲੈ ਆਉਣਾ ਵਾ ਉਹਨਾਂ ਨੂੰ।
ਠੀਕ ਆ। ਉਤਰਾ ਇੱਕ ਗੱਲ ਹੈਗੀ ਓ, ਮੈਂ ਪੰਜ ਸੌ ਰੁਪਈਆ ਵੀ ਦਿੱਤਾ ਸੀ ਉਹ ਸੱਚ।
ਹੂੰ। ਫੇਰ ਉਹਨਾਂ ਵਾਰ-ਵਾਰ ਆਉਣਾ ਇਹਨੂੰ, ਪੰਜ ਸੌ ਰੁਪਈਆ ਦਿਹਾੜੀ ਥੋੜੀ ਹੁੰਦੀ ਹੈ।
ਮੈਂ ਇਹ ਆ ਵੀ ਰੋਟੀ ਮੇਰੇ ਕੋਲ ਚਾਰ ਨਾ ਖਵਾਈ ਗਈ, ਸਬਜ਼ੀ ਹੈ ਨਹੀਂ ਪੁੱਤ ਮੇਰੇ ਕੋਲ।
ਉਹ ਨਾਲੇ ਮੈਂ ਵੇਖਦਾ ਨਾ, ਪੁੱਛ ਕੇ ਉਹਨਾਂ ਫੇਰ ਕਿਦਾਂ ਗੇੜਾ ਮਾਰਨਾ ਉਹਨਾਂ।
ਜਾਂ ਵੇਖ ਭਲਾ ਪਰਾਂ ਹੀ ਨਾ ਚੱਲ ਜਾਣ ਕਿਤੇ।
ਮੈਂ ਮਾਰਦਾ ਮਾਰਦਾ।
ਚੰਗਾ। ਲੈ ਇਹ ਵੀ ਚੰਬਰਿਆ ਫਿਰਦਾ ਈ। ਮੈਂ ਆਖਿਆ ਵੀ ਆ ਸੁਪਨਿਆਂ ਦੇ ਘਰ ਕੋਈ ਮਹਾਰਾਣੀ ਆਜੂਗੀ, ਇਹ ਆਪਣੇ ਆਪਣੇ ਰਾਮ ਰੌਲੇ ਹੀ ਤੁਰਿਆ ਫਿਰਦਾ ਇਹ ਵੀ। ਚੱਲ ਅੱਛਾ ਕੋਈ ਨਹੀਂ, ਰੱਬ ਨੇ ਦਿੱਤੀਆਂ ਗਾਜਰਾਂ ਦੇ ਵਿੱਚੇ ਰੰਬਾ ਰੱਖ ਕਰਿਆ, ਗੱਲ ਬਣੀ ਜਾਵੇ, ਇਹਦੀ ਵੀ ਬਣ ਜੇ ਤੇ ਮੇਰੀ ਵੀ ਬਣ ਜੇ। ਚੱਲ ਕੋਈ ਨਹੀਂ, ਵੇਖ ਲੈਂਦੇ।